ਪਿੰਡਾਂ ਸ਼ਹਿਰਾਂ ਵਿੱਚ ਕੰਮ ਕਰਦੇ ਮੈਡੀਕਲ ਪ੍ਰੈਕਟੀਸ਼ਨਰ ਐਸ਼ੋਸੀਏਸ਼ਨ ਬਲਾਕ ਤਲਵੰਡੀ ਸਾਬੋ ਦੀ ਇੱਕ ਅਹਿਮ ਇਕੱਤਰਤਾ ਜ਼ਿਲ੍ਹੇ ਦੇ ਚੇਅਰਮੈਨ ਡਾਕਟਰ ਰਾਜਵੀਰ ਸਿੰਘ ਢਿੱਲੋਂ ਅਤੇ ਬਲਾਕ ਪ੍ਰਧਾਨ ਕੁਲਵੀਰ ਸਿੰਘ ਤਰਖਾਣਵਾਲਾ ਦੀ ਅਗਵਾਈ ਵਿੱਚ ਕੀਤੀ ਗਈ। ਇਸ ਮੌਕੇ ਜਿੱਥੇ ਉਹਨਾਂ ਨੇ ਯੂਨੀਅਨ ਦੇ ਮਸਲੇ ਵਿਚਾਰੇ, ਉੱਥੇ ਉਹਨਾਂ ਨੇ ਪਿੰਡਾਂ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇਣ ਲਈ ਅਹਿਮ ਵਿਚਾਰਾਂ ਕੀਤੀਆਂ ਅਤੇ ਵਾਤਾਵਰਨ ਦੀ ਸ਼ੁੱਧਤਾ ਲਈ ਪਿੰਡਾਂ ਵਿੱਚ ਹਜ਼ਾਰਾਂ ਪੌਦੇ ਵੀ ਲਾਉਣ ਦਾ ਫੈਸਲਾ ਕੀਤਾ। ਇਸ ਮੌਕੇ ਬਠਿੰਡਾ ਤੋਂ ਸੰਬੰਧ ਰੱਖਦੇ ਡਾਕਟਰ ਰਮਨ ਗਰਗ ਅਤੇ ਮੋਹਿਤ ਗਰਗ ਨੇ ਵੀ ਲੋਕਾਂ ਨੂੰ ਤੰਦਰੁਸਤ ਰਹਿਣ ਦੇ ਨੁਕਤੇ ਦੱਸਦਿਆਂ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਰਾਜਵੀਰ ਸਿੰਘ ਜੀ, ਮੈਂ ਡਿਸਟ੍ਰਿਕਟ ਚੇਅਰਮੈਨ ਜੀ। ਅੱਜ ਅਸੀਂ ਮਹੀਨਾਵਾਰ ਮੀਟਿੰਗ ਦੇ ਵਿੱਚ ਬਲਾਕ ਤਲਵੰਡੀ ਸਾਬੋ ਦੇ ਡਾਕਟਰ ਕੁਲਵੀਰ ਸਿੰਘ ਦੀ ਪ੍ਰਧਾਨਗੀ ਹੇਠ ਇੱਥੇ ਮਹੀਨਾਵਾਰ ਮੀਟਿੰਗ ਹੋਈ ਜੀ, ਜਿਸ ਵਿੱਚ ਸਾਡੇ ਵਿੱਚ ਦਰਮਿਆਨ ਡਾਕਟਰ ਰਮਨ ਗਰਗ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਗੈਸਟਰੋ ਦੇ ਬਠਿੰਡੇ ਤੋਂ ਜੀ, ਡਾਕਟਰ ਮੋਹਿਤ ਗਰਗ ਜੀ, ਗੁਪਤਾ ਜੀ ਸੌਰੀ, ਉਹ ਵੀ ਸਾਡੇ ਦਰਮਿਆਨ ਅੱਜ ਹਾਜ਼ਰੀ ਲਵਾ ਕੇ ਗਏ ਜੀ ਪਹਿਲਾਂ।
ਕੀ ਕਹਿਣਾ ਚਾਹੁੰਦੇ ਤੁਸੀਂ? ਜਿਵੇਂ ਨਸ਼ੇ ਦਾ ਮੁੱਦਾ ਬਹੁਤ ਭਾਰੀ ਚੱਲ ਰਿਹਾ ਹੈ, ਡਾਕਟਰ ਸਾਹਿਬ ਖੁਦ ਦੇ ਕਹਿੰਦੇ ਆ ਵੀ ਨਸ਼ਾ ਵੇਚਣਾ ਨਹੀਂ ਚਾਹੀਦਾ, ਤੁਸੀਂ ਆਪਣੀ ਜਥੇਬੰਦੀ ਵੱਲੋਂ ਕੀ ਕੁਝ ਕਰ ਰਹੇ ਹੋ?
ਦੇਖੋ ਜੀ, ਨਸ਼ਿਆਂ ਦੇ ਮਤਲਬ ਜਿਹੜਾ ਅਸੀਂ ਮੁੱਦਾ ਪੰਜਾਬ ਦੀ ਦਲਦਲ ਜਵਾਨੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਅਸੀਂ ਉਹਨੂੰ ਕੱਢਣ ਵਾਸਤੇ ਕੋਸ਼ਿਸ਼ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਕੈਂਪ ਲਾ ਰਹੇ ਹਾਂ ਜੀ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਮਤਲਬ ਲੋਕਾਂ ਨੂੰ ਕਾਉਂਸਲਿੰਗ ਕਰਦੇ ਹਾਂ, ਪਿਆਰ ਨਾਲ ਸਮਝਾਉਂਦੇ ਹਾਂ ਆਉਣ ਵਾਲੀ ਪੀੜ੍ਹੀ ਨੂੰ, ਯੂਥ ਨੂੰ ਵੀ ਨਸ਼ੇ ਛੱਡੋ, ਕੋਹੜ ਵੱਢੋ ਜੀ, ਵਧੀਆ ਆਪਦੀ ਜ਼ਿੰਦਗੀ ਬਤੀਤ ਕਰੋ ਜੀ, ਮਾਂ ਪਿਓ ਦੀ ਆਪਦੀ ਸੇਵਾ ਕਰੋ, ਇਹ ਇੱਕ ਚੰਗਾ ਨਿਰੋਲ ਕੋਈ ਸਮਾਜ ਸੇਵੀ ਬਣੋ। ਜਿਹੜਾ ਕੋਈ ਨਸ਼ੇ ਦੀ ਦਲਦਲ ਦੇ ਵਿੱਚ ਪੈ ਗਿਆ, ਪਹਿਲਾਂ ਤਾਂ ਆਪਦੇ ਪਰਿਵਾਰ ਵਾਸਤੇ ਘਾਤਕ ਹੈ ਜੀ ਉਹ, ਫਿਰ ਅੱਗੇ ਪੰਜਾਬ ਵਾਸਤੇ, ਸਮਾਜ ਵਾਸਤੇ ਨਾ ਜੀ।
ਜਿਸ ਤਰ੍ਹਾਂ ਹੁਣ ਵਾਤਾਵਰਨ ਦੀ ਸਮੱਸਿਆ ਚੱਲ ਰਹੀ ਹੈ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਹੋ, ਰੁੱਖ ਆ ਜਿਹੜੇ ਲਾਉਣੇ ਚਾਹੀਦੇ ਆ, ਪੌਦੇ ਉਗਾਉਣੇ ਚਾਹੀਦੇ ਆ, ਕੀ ਕਹਿਣਾ ਚਾਹੁੰਦੇ ਹੋ?
ਵਾਤਾਵਰਨ ਤਾਂ ਰੁੱਖ ਤਾਂ ਲਾਉਣੇ ਹੀ ਚਾਹੀਦੇ, ਹਰੇਕ ਇਨਸਾਨ ਦਾ ਫਰਜ਼ ਬਣਦਾ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਜਿਵੇਂ ਕੋਈ ਆਪਣੇ ਬੱਚੇ ਦਾ ਬਰਥਡੇ ਹੈ ਜੀ, ਉੱਥੇ ਆਪਾਂ ਕੇਕ ਕੱਟ ਕੇ ਬਰਥਡੇ ਮਨਾਉਂਦੇ ਹਾਂ, ਇਕੱਠ ਕਰਕੇ ਮਤਲਬ ਉੱਥੇ ਖਰਚ ਕਰਦੇ ਹਾਂ। ਉਹੀ ਦਿਨ 'ਤੇ ਜੇ ਕੋਈ 100-100 ਬੂਟਾ ਆਪਾਂ ਪ੍ਰਣ ਕਰੀਏ, ਲਾਈਏ, ਬੱਚਿਆਂ ਨੂੰ ਵੀ ਚੰਗੀ ਸੇਧ ਦਈਏ ਤੇ ਇਹਨਾਂ ਕੇਕਾਂ ਕੂਕਾਂ ਕੱਟਣ ਤੇ ਫਾਲਤੂ ਬਾਹਰ ਦੇ ਖਾਣੇ ਖਾਣ ਨਾਲੋਂ ਬਿਮਾਰ ਹੋ ਜਾਂਦੇ ਆ, ਤੇ ਉਹੀ ਬੂਟੇ ਲਾਉਣ ਜੀ, ਹਰਿਆਲੀ ਹੋਵੇ, ਆਪਣਾ ਆਲਾ ਦੁਆਲਾ ਸਾਫ਼ ਹੋਵੇ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਆਪਦੀ ਜਥੇਬੰਦੀਆਂ ਵੰਡ ਰਹੇ ਹੋ?
ਹਾਂਜੀ ਹਾਂ, ਬਿਲਕੁਲ ਜੀ। ਅੱਗੇ ਵਾਲੀ ਜਥੇਬੰਦੀ 'ਚ ਅਸੀਂ ਮੀਟਿੰਗ ਰੱਖੀ ਹੈ ਜੀ। ਅੱਜ ਮੀਟਿੰਗ ਦੇ ਵਿੱਚ ਵਿਚਾਰ ਕੀਤਾ ਹੈ ਵੀ ਅਸੀਂ ਕੋਈ 500-400 ਬੂਟਾ ਤਲਵੰਡੀ ਸਾਬੋ ਦੇ ਵਿੱਚ ਆਉਣ ਵਾਲੀ ਮੀਟਿੰਗ ਨਾਲ ਤਾਂ ਵਰਖਾ ਪੈ ਜੂ, ਠੰਡ ਹੋ ਜੂਗੀ, ਤੇ ਅਸੀਂ ਵਿਚਾਰ ਬਣਾਇਆ ਵੀ 500-400 ਬੂਟਾ ਵੰਡਾਂਗੇ, ਸਾਰੇ ਡਾਕਟਰ ਸਾਥੀਆਂ ਨੂੰ ਪੰਜ ਪੰਜ ਬੂਟੇ ਦੇਵਾਂਗੇ ਵੀ ਆਪਾਂ ਵੀ ਅਸੀਂ ਜ਼ਿੰਮੇਵਾਰੀ ਨਾਲ ਲਾਵਾਂਗੇ ਜੀ।
ਇੱਕ ਪੰਜਾਬ ਸਰਕਾਰ ਨੇ ਇੱਕ ਹੁਣ ਨਵਾਂ ਲਿਆਂਦਾ, ਪਹਿਲਾਂ ਮੁਫਤ ਬੂਟੇ ਮਿਲਦੇ ਸੀ, ਹੁਣ ਕਿਤੇ ਨਾ ਕਿਤੇ ਉਹਨਾਂ ਨੇ 20 ਰੁਪਏ ਪੌਦਾ ਕਰਤਾ। ਤੁਸੀਂ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਵੀ ਆਪਣੀ ਜਿਹੜੀ ਇਹ ਸਕੀਮ ਹੈ ਇਹ ਤੇ ਬਦਲਣਾ ਚਾਹੀਦਾ?
ਬਿਲਕੁਲ ਜੀ, ਸਰਕਾਰ ਨੂੰ ਮੁਫਤ ਵੰਡਣੇ ਚਾਹੀਦੇ ਬੂਟੇ, ਫਲਦਾਰ ਫੁੱਲਦਾਰ ਬੂਟੇ ਜੀ। ਨਾਲੇ ਤਾਂ ਸਾਡਾ ਵਾਤਾਵਰਨ ਵਧੀਆ ਹੋਵੇ ਤੇ ਨਾਲੇ ਲੋਕਾਂ ਨੂੰ ਸ਼ੌਂਕ ਪਵੇ, ਉਧਰ ਧਿਆਨ ਹੋਵੇ ਜੀ ਬੂਟਿਆਂ ਨੂੰ ਮਤਲਬ ਲਾਉਣੇ ਚਾਹੀਦੇ, ਸਰਕਾਰ ਨੂੰ ਮੁਫਤ ਵੰਡਣੇ ਚਾਹੀਦੇ ਜੀ।
ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਜੀ ਡਾਕਟਰ ਰਮਨ ਗਰਗ ਹੈ, ਮੈਂ ਗੈਸਟ੍ਰੋ ਸਰਜਨ ਹਾਂ। ਅਸੀਂ ਪੇਟ ਦੇ
ਵੀ ਗੰਧਲਾ ਹੋ ਰਿਹਾ, ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਆਪਣੇ ਰੁੱਖ ਵਗੈਰਾ ਪੇੜ ਲਾਉਣੇ ਚਾਹੀਦੇ, ਕੀ ਕਹਿਣਾ?
ਨਹੀਂ, ਬਿਲਕੁਲ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਜਦੋਂ ਅਸੀਂ ਛੋਟੇ ਹੁੰਦੇ ਸੀ, ਕਦੇ ਇੰਨੀ ਗਰਮੀ ਦੇਖੀ ਨਹੀਂ ਸੀ ਕਿ ਅੱਜ ਦੀ ਤਰੀਕ 'ਚ ਬੰਦੇ ਦਾ ਬਾਹਰ ਨਿਕਲਣਾ ਮਤਲਬ ਬਿਲਕੁਲ ਅੱਗ ਲੱਗ ਜਾਂਦੀ ਹੈਗੀ। ਇਹਦਾ ਫਰਕ ਕਿਉਂ ਪਿਆ? ਇਹ ਸਿਰਫ ਇਸ ਕਰਕੇ ਦਰਖਤ ਘਟ ਗਏ, ਬਹੁਤ ਦਰਖਤ ਵੱਢੇ ਜਾ ਰਹੇ ਨੇ। ਜੇ ਆਪਾਂ ਅੱਜ ਤੋਂ 20 ਸਾਲਾਂ ਦੀ ਉਹ ਕਰੀਏ ਤਾਂ ਮੈਨੂੰ ਲੱਗਦਾ ਵੀ ਦਿਨੇ ਕੰਮ ਕਰਨਾ ਨਾਮੁਮਕਿਨ ਹੋ, ਦੁਬਈ ਵਾਲਾ ਹਿਸਾਬ ਹੋ ਜਾਊਗਾ ਵੀ ਰੇਗਿਸਤਾਨ ਬਣ ਜਾਊਗਾ, ਵੀ ਦਿਨੇ ਕੰਮ ਹੀ ਨਹੀਂ ਹੋ ਰਹੇ, ਰਾਤ ਨੂੰ ਕੰਮ ਕਰ ਰਹੇ ਆ। ਪਰ ਇਹ ਤੋਂ ਬਚਣ ਦਾ ਇੱਕੋ ਹੀ ਤਰੀਕਾ ਵੀ ਜਿੰਨੇ ਵੱਧ ਤੋਂ ਵੱਧ ਦਰਖਤ ਲਾਏ ਜਾ ਸਕਦੇ ਆ, ਲਾਉਣੇ ਚਾਹੀਦੇ ਆ। ਜਿਵੇਂ ਮੇਰੇ ਇੱਕ ਦੋਸਤ ਨੇ ਪਿੱਛੇ ਜਿਹੇ ਕਿਹਾ ਸੀ ਵੀ ਸੜਕਾਂ ਚੌੜੀਆਂ ਹੋ ਰਹੀਆਂ, ਸੜਕਾਂ ਦੇ ਆਪਣੇ ਜਿਹੜੇ ਪੁਰਾਣੇ ਸੜਕਾਂ ਸੀ, ਉਹ ਦੋਨੋਂ ਪਾਸੇ ਦਰਖਤ ਨੇ, ਠੀਕ ਹੈ, ਤਾਂ ਉਹ ਕੀ ਕਰਦੇ, ਸੜਕ ਚੌੜੀ ਕਰ, ਇੱਧਰਲੇ ਦਰਖਤ ਹੀ ਵੱਢਤੇ, ਇੱਧਰਲੇ ਵੱਢਤੇ, ਸੜਕ ਦੋਨੋਂ ਪਾਸੇ ਚੌੜੀ ਕਰਤੀ, ਹੁਣ ਉਹ ਦਰਖਤ ਉੱਡ ਗਏ। ਵੀ ਉੱਥੇ ਚਾਹੀਦੇ ਸਰਕਾਰਾਂ ਨੂੰ ਵੀ ਉੱਥੇ ਜਿਹੜੀ ਸੜਕ ਪਈ ਆ ਉਹ ਰਹਿਣ ਦਿਓ, ਉਹਦੇ ਦਰਖਤ ਇੱਧਰਲੀ ਸਾਈਡ ਤੇ ਦੂਜੀ ਇੱਕ ਹੋਰ ਬਣਾ ਦਿਓ, ਫਿਰ ਬਾਅਦ ਚ ਇਹਨੂੰ ਇੱਕ ਲੇਨ ਕਰ ਦਿਓ, ਇਹ ਜਾਣ ਲਈ, ਇਹ ਵਾਪਸ ਆਉਣ ਲਈ, ਦੋਨੋਂ ਸਾਈਡ ਦੇ ਦਰਖਤ ਬਚ ਗਏ। ਠੀਕ ਹੈ, ਮਤਲਬ ਇਹ ਚੀਜ਼ਾਂ ਤੇ ਉਹ ਚਿੰਤਨ ਦੀ ਲੋੜ ਆ।
ਮੇਰਾ ਨਾਮ ਡਾਕਟਰ ਕੁਲਵੀਰ ਸਿੰਘ, ਪਿੰਡ ਤਰਖਾਨ ਵਾਲਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਨਸ਼ੇ ਦੇ ਮੁੱਦੇ ਤੇ? ਮਤਲਬ ਜਿਹੜੇ ਨਸ਼ੇ ਪੁਲਿਸ ਪ੍ਰਸ਼ਾਸਨ ਜਿਹੜਾ ਕਈ ਨਜਾਇਜ਼ ਵੀ ਤੰਗ ਕਰ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਨਸ਼ੇ ਦੇ ਮੁੱਦੇ ਤਾਂ ਇਹ ਹੈ ਵੀ ਨਸ਼ਾ ਅੱਜ ਪੰਜਾਬ ਦਾ ਬੜਾ ਗੰਭੀਰ ਮੁੱਦਾ ਹੈ ਤੇ ਸਾਡਾ ਇੱਕ ਫਰਜ਼ ਬਣਦਾ ਜੀ, ਸਮਾਜ ਦੇ ਵਿੱਚ ਰਹਿੰਦੇ ਆ, ਆਰਐਮਪੀ ਪ੍ਰੈਕਟਿਸ ਕਰਦੇ ਆ, ਸਾਡੇ ਨਾਲ ਸਮਾਜ ਜੁੜਿਆ ਹੁੰਦਾ ਹੈ ਤੇ ਸਾਡਾ ਪਹਿਲਾ ਫਰਜ਼ ਇਹੀ ਬਣਦਾ ਵੀ ਨਸ਼ੇ ਦੇ ਮੁੱਦੇ ਨੂੰ ਗੰਭੀਰਤਾ ਨਾਲ ਲਈਏ ਤੇ ਲੋਕਾਂ ਨੂੰ ਜਾਗਰੂਕ ਕਰੀਏ, ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਸਾਡਾ ਪਹਿਲਾ ਫਰਜ਼ ਹੋਣਾ ਚਾਹੀਦਾ ਹੈ ਤੇ ਕਰ ਵੀ ਰਹੇ ਹਾਂ।
ਜਿਸ ਤਰ੍ਹਾਂ ਤੁਸੀਂ ਵਾਤਾਵਰਨ ਦੀ ਗੱਲ ਉੱਠੀ ਹੈ, ਤੁਸੀਂ ਆਪਣੇ ਪਿੰਡਾਂ 'ਚ ਸਾਰੇ ਡਾਕਟਰ ਬਣੇ ਹੋ ਪ੍ਰਧਾਨ ਦੇ ਤੌਰ ਤੇ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਸਾਰਿਆਂ ਨੂੰ ਲਾਉਣਾ ਚਾਹੁੰਦੇ ਜਾਂ ਆਉਣ ਵਾਲਾ ਕੀ ਮਕਸਦ ਹੈ ਤੁਹਾਡਾ, ਆਉਣ ਵਾਲੇ ਸਮੇਂ 'ਚ ਪੌਦੇ ਵੰਡ ਰਹੇ ਹੋ, ਕੀ ਤੁਹਾਡਾ ਏਜੰਡਾ ਹੈ?
ਹਾਂ, ਇਹ ਵੀ ਬਹੁਤ ਵਧੀਆ ਗੱਲ ਹੈ ਜੀ। ਪੌਦੇ ਸਾਡੇ ਲਈ ਜ਼ਰੂਰੀ ਹੈ ਜੀ। ਪੌਦਿਆਂ ਨੇ ਸਾਨੂੰ ਆਕਸੀਜਨ ਦੇਣੀ ਹੈ, ਠੀਕ ਹੈ ਨਾ, ਫੇਰ ਹੀ ਸਾਡਾ ਜੀਵਨ ਹੈ। ਤੇ ਅਸੀਂ ਜਿਹੜੀ ਜਥੇਬੰਦੀ ਹੈ ਸਾਡੀ, ਇਹਨੂੰ ਵੀ ਇੱਕ ਪਹਿਲ ਦੇ ਆਧਾਰ ਤੇ ਲਵਾਂਗੇ ਤੇ ਜਿਹੜੇ ਪਿੰਡਾਂ 'ਚ ਸਾਡੇ ਨਾਲ ਮੁੰਡੇ ਆਰਐਮਪੀ ਪ੍ਰੈਕਟਿਸ ਕਰਦੇ ਆ, ਸਾਡੇ ਜਥੇਬੰਦੀ ਦੇ ਵਿੱਚ ਹੈ, ਉਹਨਾਂ ਨੂੰ ਵੀ ਜਾਗਰੂਕ ਕਰਾਂਗੇ ਤੇ ਇਦਾਂ ਦੀ ਮੁਹਿੰਮ ਵੀ ਅਸੀਂ ਲੈ ਕੇ ਆਵਾਂਗੇ ਸਮਾਜ ਦੇ ਵਿੱਚ।
ਜਿਸ ਤਰ੍ਹਾਂ ਕਿ ਨਿਊਜ਼ 18 ਨੇ ਇੱਕ ਮੁਹਿੰਮ ਸ਼ੁਰੂ ਕਰੀ ਹੈ ਵੀ ਪੌਦੇ ਲਾਓ, ਪੌਦੇ ਲਾ ਕੇ ਤੇ ਉਹਦੀ ਵੀਡੀਓ ਤੁਸੀਂ ਦੱਸੋ, ਕਿਸ ਤਰ੍ਹਾਂ ਕਹਿੰਦੇ ਹੋ ਵੀ ਵਧੀਆ ਇੱਕ ਉਪਰਾਲਾ ਹੈ ਨਿਊਜ਼ 18 ਦਾ?
ਬਿਲਕੁਲ, ਬਹੁਤ ਵਧੀਆ ਉਪਰਾਲਾ ਹੈ। ਕੋਈ ਵੀ ਨਿਊਜ਼ 18 ਹੈ, ਚਾਹੇ ਕੋਈ ਹੋਰ ਸਮਾਜਿਕ ਜਥੇਬੰਦੀਆਂ ਹੈ, ਜੇ ਕੋਈ ਪੌਦਿਆਂ ਵਾਲੇ ਪਾਸੇ ਧਿਆਨ ਜਾ ਰਿਹਾ ਤਾਂ ਬਹੁਤ ਵਧੀਆ ਗੱਲ ਹੈ। ਗਰਮੀ ਬੜੀ ਵੱਧ ਜਾਂਦੀ ਹੈ ਕਿਉਂਕਿ ਪੌਦੇ ਕੱਟੇ ਜਾਂਦੇ। ਇੱਕ ਪੌਦੇ ਨੂੰ ਤਿਆਰ ਹੋਣ ਤੇ 5 ਸਾਲ ਲੱਗ ਜਾਂਦੇ ਆ। ਇੱਕ 20 ਸਾਲ ਦਾ ਪੌਦਾ ਅਸੀਂ ਪੱਟਤਾ, ਉਸ ਥਾਂ ਤੇ ਲਿਜਾਣਾ ਬੜਾ ਔਖਾ ਹੈ। ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਵੱਧ ਤੋਂ ਵੱਧ ਪੌਦੇ ਵੀ ਲਾਈਏ ਤੇ ਤਾਂ ਹੀ ਸਮਾਜ ਨੂੰ ਇੱਕ
ਸਰਕਾਰ ਨੂੰ ਕਿਤੇ ਨਾ ਕਿਤੇ ਰੁੱਖਾਂ, ਜਿਹੜੇ ਨਵੇਂ ਪੌਦੇ ਕੱਟੇ ਜਾ ਰਹੇ ਉਹਨਾਂ ਤੇ ਰੋਕ ਲਾਉਣੀ ਚਾਹੀਦੀ ਹੈ, ਕਹਿਣਾ ਚਾਹੁੰਦੇ ਤੁਸੀਂ?
ਹਾਂ, ਬਿਲਕੁਲ।
ਰੋਕ ਲਾਉਣੀ ਚਾਹੀਦੀ ਹੈ ਜਾਂ ਉਹਦੇ ਸੰਬੰਧ ਦੇ ਵਿੱਚ ਸਾਨੂੰ ਹੋਰ ਪੌਦੇ ਲਾਉਣੇ ਚਾਹੀਦੇ ਹੈ ਤਾਂ ਕਿ ਆਪਾਂ ਉਹਦੀ ਕਮੀ ਨੂੰ ਪੂਰਾ ਕਰ ਸਕੀਏ।
ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਗੁਰਸੇਵਕ ਸਿੰਘ ਲਹਿਰੀ, ਡਾਕਟਰ ਮੱਘਰ ਸਿੰਘ ਕੌਰਿਆਣਾ, ਜਗਸੀਰ ਸਿੰਘ ਖਜ਼ਾਨਚੀ, ਡਾਕਟਰ ਸੁਖਪਾਲ ਸਿੰਘ ਜਨਰਲ ਸਕੱਤਰ, ਡਾਕਟਰ ਸੁਖਪ੍ਰੀਤ ਸਿੰਘ ਮਣੀ ਗਿਆਨਾ, ਡਾਕਟਰ ਜਸਵੀਰ ਸਿੰਘ ਤਰਖਾਣਵਾਲਾ ਜਨਰਲ ਸਕੱਤਰ, ਰਮਨਦੀਪ ਸਿੰਘ ਗੋਲੇਵਾਲਾ, ਪਰਚਾਵਾ ਨੱਤ, ਖੁਸ਼ੀ ਬਗੇਰ, ਡਾਕਟਰ ਗੁਰਵਿੰਦਰ ਗੁਰੂਸਰ, ਗੁਰਪ੍ਰੀਤ ਸਿੰਘ ਤਲਵੰਡੀ ਸਾਬੋ, ਮਣੀ ਗਿਆਨਾ, ਮੈਡਮ ਖੁਸ਼ਪ੍ਰੀਤ ਕੌਰ, ਮੈਡਮ ਰਮਨਦੀਪ ਕੌਰ, ਮੈਡਮ ਵੀਰਪਾਲ ਕੌਰ ਸਮੇਤ ਸਾਰੇ ਮੈਡੀਕਲ ਪ੍ਰੈਕਟੀਸ਼ਨਰਾਂ ਨੇ ਸਹਿਮਤੀ ਜਤਾਈ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ। ਦੇਖਦੇ ਰਹੋ CHARDA PUNJAB KHABARNAMA ਦਾ ਫੇਸਬੁੱਕ ਪੇਜ ਤੇ YouTube channel.